ਖਾਲੜੇ ਥਾਣੇ 'ਚ ਜੀ ਇੱਕ ਪੰਜ ਵੀਹ ਸੌ ਚੌਵੀ ਨੂੰ ਇੱਕ ਪਰਚਾ ਦਰਜ ਹੋਇਆ ਸੀਗਾ, ਜਿਹਦੇ 'ਚ ਸਿਰਫ ਇੰਨੀ ਵੀ ਕਿਸੇ ਦੇ ਕੋਈ ਵੈਪਨਸ ਵਗੈਰਾ ਮੰਗਵਾਏ ਸੀਗੇ ਉਹਦਾ ਸੀਗਾ ਔਰ ਜਾ ਕੇ ਕਿਤੇ ਬਾਹਰ ਗੈਂਗਸਟਰਾਂ ਵਗੈਰਾ ਨੂੰ ਸਪਲਾਈ ਕਰਦੇ ਸੀਗੇ। ਉਸ ਦੇ ਉੱਤੇ ਅ, ਜਿਹੜੀ ਆ ਲੋਕਲ ਪੁਲਿਸ ਨੇ, ਡੀਐਸਪੀ ਸਾਹਿਬ ਨੇ, ਐਸਐਚਓ ਤੇ ਉਧਰੋਂ ਜਿਹੜੀ ਜਨਰੇਟ ਹੋਈ ਇਨਪੁਟ ਇੰਟੈਲੀਜੈਂਸ ਕਿ ਕੋਈ ਜੋਬਨ ਜੋਬਨ ਨਾਮ ਦਾ ਬੰਦਾ ਹੈ, ਜਿਹਦੇ ਇਨਵੋਲਵਡ ਹੈ। ਉਹਦੀ ਜਦੋਂ ਐਲਓਸੀ ਖੁਲਾਈ ਗਈ, ਉਹਨੂੰ ਇੰਟਰਸੈਪਟ ਕਰ ਲਿਆ ਗਿਆ ਏਅਰਪੋਰਟ ਦੇ ਉੱਤੇ। ਨਾਲ ਜਿਹੜੇ ਛੱਡਣ ਗਏ ਸੀ, ਕਰਦੇ ਕਰਾਂਦੇ ਉਹਦੇ 'ਚ ਪਹਿਲੇ ਇਸ ਤੋਂ ਪਹਿਲੇ ਜਿਹੜੇ ਹੈ ਜਿਹੜੀ ਪੀਸੀ ਕੀਤੀ ਸੀ, ਛੇ ਬੰਦੇ ਉਹਦੇ 'ਚ ਗ੍ਰਿਫਤਾਰ ਹੋ ਚੁੱਕੇ ਸੀ ਤੇ ਮੇਨ ਜਿਹੜਾ ਕਿੰਗ ਪਿਨ ਸੀਗਾ ਰਣਜੀਤ ਏਲੀਅਸ ਰਾਣਾ ਸੀਗਾ, ਜਿਹੜਾ ਰਾਜੋਕੇ ਪਿੰਡ ਦਾ, ਉਹਦੀ ਵੀ ਅ, ਜਿਹੜੀ ਹੈ ਐਲਓਸੀ ਖੋਲ੍ਹ ਦਿੱਤੀ ਗਈ ਸੀਗੀ ਔਰ ਉਹ ਅੱਜ ਤੋਂ ਪੰਜ ਛੇ ਦਿਨ ਪਹਿਲੇ ਮਹਿਰਾਜਗੰਜ, ਜਿਹੜੀ ਨੇਪਾਲ ਇੰਡੀਆ ਦੀ ਬਾਰਡਰ ਪੈਂਦਾ, ਉੱਥੇ ਉਹ ਇੰਟਰਸੈਪਟ ਹੋ ਗਿਆ ਸੀ। ਇੱਥੋਂ ਫਿਰ ਟੀਮ ਗਈ, ਉਹਨੂੰ ਲੈ ਕੇ ਆਏ ਤਾਂ ਉਹਨੂੰ ਇੰਟਰੋਗੇਟ ਕੀਤਾ ਤਾਂ ਉਹ ਮੰਨ ਗਿਆ ਕਿ ਮੈਂ ਬਾਹਰੋਂ ਪਾਰੋਂ ਡਰੱਗਸ ਵਗੈਰਾ, ਉਹਦੇ ਕੰਟੈਕਟ ਸੀਗੇ, ਉੱਥੋਂ ਡਰੱਗਸ ਵੀ ਮੰਗਾਉਂਦਾ ਸੀ, ਉਹ ਵੀ ਸਪਲਾਈ ਕਰਦਾ ਸੀ ਔਰ ਜਿਹੜੇ ਵੈਪਨਸ ਮੰਗਾਉਂਦਾ ਸੀਗਾ, ਇਹ ਅੱਗੇ ਯੂਪੀ, ਹਰਿਆਣਾ ਇੱਧਰ ਦੇ ਜਿਹੜੇ ਗੈਂਗਸਟਰ ਵਗੈਰਾ ਸੀ, ਉਹਨਾਂ ਨੂੰ ਇਹ ਸਾਢੇ ਚਾਰ ਪੰਜ ਲੱਖ ਰੁਪਏ, ਸਾਢੇ ਪੰਜ ਲੱਖ ਰੁਪਏ, ਜਿੰਨੀ ਜਿੰਨਸ ਨੂੰ ਲੋੜ ਸੀਗੀ, ਸਪਲਾਈ ਘੱਟ ਸੀ ਤਾਂ ਡਿਮਾਂਡ ਜ਼ਿਆਦਾ ਸੀ, ਉਸ ਹਿਸਾਬ ਨਾਲ ਪੈਸੇ ਲਾ ਲੈਂਦਾ ਸੀ। ਔਰ ਇੱਥੋਂ ਇਹ ਕਿੱਟ ਬੈਗ 'ਚ ਪਾ ਕੇ ਬੱਸ 'ਚ ਚੜ੍ਹ ਜਾਂਦੇ ਸੀਗੇ, ਇੱਕ ਇੱਕ ਦੋ ਦੋ ਵੈਪਨ ਕਰਕੇ ਉੱਥੇ ਭੇਜ ਦਿੰਦਾ ਸੀ ਔਰ ਬਲੌਂਗੀ ਜਿਹੜਾ ਕਿਸੇ ਹੋਟਲ ਦੇ ਵਿੱਚ ਇਹ ਰਹਿੰਦੇ ਸੀ ਜਾ ਕੇ, ਜਿੱਥੇ ਡੀਲ ਕਰਦੇ ਸੀਗੇ। ਜ਼ਿਆਦਾ ਇਹਨਾਂ ਦੀ ਜਿਹੜੀ ਜਾਣ ਦਾ ਮੋਡਸ ਆਪਰੈਂਡੀ ਸੀ, ਉਹ ਬੱਸ 'ਚ ਹੀ ਜਾਂਦੇ ਸੀ ਜਾਂ ਟ੍ਰੇਨ 'ਚ ਜਾਂਦੇ ਸੀ ਤਾਂ ਕਿ ਆਮ ਲੋਕਾਂ ਨੂੰ ਜਾਂ ਪੁਲਿਸ ਘੱਟ ਤਲਾਸ਼ੀ ਵਗੈਰਾ ਲੈਂਦੀ ਤਾਂ ਅ, ਜਿਹੜਾ ਅ, ਸ਼ੱਕ ਨਾ ਪਵੇ। ਤਾਂ ਉਸ 'ਚ ਜਿਹੜਾ ਰਾ- ਰਾਣਾ ਹੈਗਾ, ਇਹਦੀ ਹੁਣ ਜਦੋਂ ਲਿਆ ਕੇ ਮਜ਼ੀਦ ਪੁੱਛਗਿੱਛ ਕੀਤੀ ਗਈ ਤਾਂ ਪੁੱਛਗਿੱਛ ਤੋਂ ਇਹਦੇ ਕੋਲੋਂ ਇੱਕ ਗਲੋਕ ਪਿਸਟਲ ਤੇ ਇੱਕ ਕਿਲੋ ਦੇ ਕਰੀਬ ਜਿਹੜੀ ਹੈ ਹੀਰੋਇਨ ਇਹਨੇ ਰਿਕਵਰ ਕਰਾਈ ਹੈ। ਤੇ ਹੁਣ ਇਹ ਇਹ ਜਿਹੜਾ ਕੇਸ ਹੈਗਾ, ਇਹਦੇ 'ਚ ਇਹੀ ਮੁਲਜ਼ਮ ਇੱਕ ਰਹਿ ਗਿਆ ਸੀਗਾ ਜਿਹੜਾ ਮੇਨ ਸੀਗਾ ਕਿੰਗ ਪਿਨ, ਤੇ ਇਹਦੇ 'ਚ ਸਾਰੇ ਜਿਹੜੇ ਆ ਅਕਿਊਜ਼ ਗ੍ਰਿਫਤਾਰ ਹੋ ਚੁੱਕੇ।
ਸਰ, ਇਹ ਸਮਾਨ ਮੰਗਾਉਣਾ ਕੋਈ ਡਰੋਨ ਵਗੈਰਾ ਦੀ ਵਰਤੋਂ ਕੀਤੀ ਜਾਂਦੀ ਹੈ?
ਬਿਲਕੁਲ ਜੀ, ਇਹ ਜਿਹੜੇ ਗਲੋਕ ਪਿਸਟਲ ਵੀ ਆਏ ਸੀਗੇ, ਇਹ ਡਰੋਨ ਦੇ ਰਾਹੀਂ ਆਏ ਸੀਗੇ। ਇਹਨਾਂ ਨੇ ਮਤਲਬ ਜਿਵੇਂ ਟਾਰਗੇਟ ਕਰ ਲੈਂਦੇ, ਕਿਤੇ ਡਰੋਨ ਕੋਆਰਡੀਨੇਟਸ ਵਗੈਰਾ ਭੇਜਦੇ ਆ, ਉਹ ਨਹੀਂ ਪਹੁੰਚ ਸਕੀ ਜਿਹੜੀ ਕਨਸਾਈਨਮੈਂਟ ਸੀਗੀ, ਫਿਰ ਇਹ ਦੇਖਦੇ ਆ ਵੀ ਬਿਲਕੁਲ ਤਾਰਾਂ ਦੇ ਨੇੜੇ ਘਰ ਕਿਹਦਾ। ਇੱਦਾਂ ਹੀ ਇਹਨਾਂ ਨੇ ਦੋ ਲੋ- ਦੋ ਜਿਹੜੇ ਮੁੰਡੇ ਨਾਲ ਸੀਗੇ, ਉਹਨਾਂ ਨੂੰ ਇਸੇ ਕਰਕੇ ਵਿੱਚ ਲਪੇਟੇ 'ਚ ਲਿਆ ਕਿ ਤੁਹਾਨੂੰ ਅਸੀਂ ਲੱਖ ਰੁਪਈਆ ਦੇ ਦਿਆਂਗੇ, ਤੁਸੀਂ ਕਨਸਾਈਨਮੈਂਟ ਇੱਥੇ ਮੰਗਾ ਲਓ। ਉਹਦੇ ਉਹਨਾਂ ਦੇ ਘਰ ਦੀ ਜਿਹੜੀ ਲੋਕੇਸ਼ਨ ਭੇਜਤੀ ਔਰ ਉਹ ਡਰੋਨ ਜਿਹੜਾ ਸਕਸੈਸਫੁਲੀ ਉੱਥੇ ਡਰੋਪਿੰਗ ਕਰ ਗਿਆ। ਡਾਕਟਰ ਜਸਕਰਨ ਸਿੰਘ ਹੈਗੇ ਆ, ਇਹਨਾਂ ਨੂੰ ਅ, ਅੱਜ ਤੋਂ ਅ, ਮੇਰੇ ਖਿਆਲ ਪੰਦਰਾਂ ਕੁ ਦਿਨ ਪਹਿਲੇ ਪਲੋਂ ਸੀ, ਦਸ ਜਾਂ ਗਿਆਰਾਂ ਤਰੀਕ ਨੂੰ ਆਇਆ ਸੀ, ਬਾਰਾਂ ਤਰੀਕ ਨੂੰ ਅਸੀਂ ਇਹਨਾਂ ਦਾ ਕੇਸ ਰਜਿਸਟਰ ਕੀਤਾ ਸੀਗਾ ਫਿਰੌਤੀ ਦਾ। ਤੇ ਉਹਦੇ ਚੋਂ ਸੀ ਅ, ਨਾਮ ਨੂਮ ਤਾਂ ਨਹੀਂ ਸੀ, ਅ, ਲੰਡੇ ਦਾ ਨਾਮ ਸ਼ਾਇਦ ਉਹਨਾਂ ਨੇ ਲਿਆ ਸੀ, ਯੂਜ਼ ਕੀਤਾ ਸੀ ਕਿ ਅਸੀਂ ਲੰਡਾ ਮੈਂ ਬੋਲਦਾ, ਬਟ ਆਵਾਜ਼ ਵੂਜ਼ ਤੋਂ ਸਾਨੂੰ ਲੱਗਿਆ ਕਿ ਲੰਡਾ ਨਹੀਂ ਹੈ ਜਾਂ ਉਹਦੇ ਅੱਗੋਂ ਕੋਈ ਬੰਦੇ ਨਾ ਹੋਣ। ਤਾਂ ਅਸੀਂ ਉਹਦੇ 'ਚ ਇਨਵੈਸਟੀਗੇਸ਼ਨ ਜਦੋਂ ਸ਼ੁਰੂ ਕੀਤੀ ਤਾਂ ਨਾਲ ਹੀ ਅਸੀਂ ਪੈਰਲਲੀ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਡਾਇਲੋਗ ਰੱਖੋ ਔਰ ਇਹਨਾਂ ਦਾ ਟਾਈਮ ਸੈੱਟ ਹੋ ਗਿਆ ਸੀ। ਤੀਹ ਲੱਖ ਦੇ ਕਰੀਬ ਇਹਨਾਂ ਨੇ ਇਹਨਾਂ ਤੋਂ ਫਿਰੌਤੀ ਮੰਗੀ ਸੀ ਔਰ ਉਹ ਪ- ਇੱਕ ਭਿੱਖੀਵਿੰਡ ਦਾ ਹੀ ਅ, ਕਿਤੇ ਟਾਈਮ ਸੈੱਟ ਹੋ ਗਿਆ ਪੈਸੇ ਦੇਣ ਦਾ ਪੈਟਰੋਲ ਪੰਪ ਦੇ ਉੱਤੇ, ਜਦੋਂ ਕਿ ਪੁਲਿਸ ਪਾਰਟੀ ਉੱਥੇ ਮੌਜੂਦ ਸੀ। ਉਹਨਾਂ ਨੂੰ ਉੱਥੇ ਮੌਕੇ 'ਤੇ ਹੀ ਦੋ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਔਰ ਉਹ ਦੋਨੋਂ ਜਿਹੜੇ ਅੱਗੇ ਫੁੱਟ ਸੋਲਜਰ ਸੀਗੇ, ਉਹਨਾਂ ਨੂੰ ਜਦੋਂ ਇੰਟਰੋਗੇਸ਼ਨ ਕੀਤੀ ਗਈ ਤਾਂ ਉਹਨਾਂ ਨੇ ਇਹ ਦੱਸਿਆ ਵੀ ਅੰਦਰੋਂ ਫਲਾਣੇ ਬੰਦੇ ਜਿਹੜੇ ਆ ਜੇਲ੍ਹ ਚੋਂ ਦੋ ਬੰਦੇ ਆ, ਉਹਨਾਂ ਨੇ ਸਾਨੂੰ ਇੰਸਟਰਕਸ਼ਨ ਦਿੱਤੀ ਸੀ ਵੀ ਪੈਸੇ ਲੈਣ ਲਈ। ਫਿਰ ਉਹ ਦੋ ਬੰਦਿਆਂ ਨੂੰ ਜਿਹੜੇ ਜੇਲ੍ਹ 'ਚ ਸੀਗੇ, ਉਹਨਾਂ ਨੂੰ ਅ, ਵਰਿੰਦਰ ਤੇ ਗੁਰਪ੍ਰੀਤ, ਉਹਨਾਂ ਨੂੰ ਜਦੋਂ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆਏ ਔਰ ਕੀਤਾ ਤਾਂ ਉਹਦੇ 'ਚ ਇੱਕ ਫੈਕਟ ਇਹ ਆਇਆ ਕਿ ਅੰਦਰ ਫੋਨ ਨਹੀਂ, ਜਿਵੇਂ ਬਠਿੰਡਾ ਜੇਲ੍ਹ 'ਚ ਕਾਫੀ ਸਖਤਾਈ ਹੈ, ਉਹ ਜਿਹੜਾ S T D P C O ਵਾਲਾ ਟੈਲੀਫੋਨ ਆ, ਉਹਦੇ ਰਾਹੀਂ ਬਾਹਰ ਆਪਣੇ ਕਿਸੇ ਬੰਦੇ ਨੂੰ ਦਸ ਮਿੰਟ ਦੀ ਜਿਵੇਂ ਕਾਲ ਹੁੰਦੀ ਹੈ ਤਾਂ ਉਹ ਫੋਨ ਫੋਨ ਹੈਂਗ ਕਰ ਲੈਂਦੇ ਸੀ। ਪੱਚੀ ਤੋਂ ਤੀਹ ਮਿੰਟ ਜਿਹੜੀ ਹੈ ਉਹ ਫੋਨ ਕੱਟਦਾ ਨਹੀਂ ਸੀ। ਉਹ ਬਾਹਰ ਗੱਲ ਕਰਦੇ ਸੀਗੇ ਤਾਂ ਬਾਹਰੋਂ ਜਿਹੜੀ ਹੈ ਕਾਲ ਅਗਲਾ ਉਹ ਜਿਵੇਂ ਡਾਕਟਰ ਨੂੰ ਮਿਲਾ ਦਿੰਦਾ ਸੀ ਤਾਂ ਉਹ ਅੰਦਰੋਂ ਬੈਠੇ ਥ੍ਰੈਟ ਕਰੀ ਜਾਂਦੇ ਸੀਗੇ। ਸੋ ਇਹ ਬੜੀ ਵੱਡੀ ਇੱਕ ਜਿਹੜੀ ਹੈ ਸਫਲਤਾ ਮਿਲੀ ਹੈ ਵੀ ਜਿਹੜਾ ਲ- ਲੰਡੇ ਦਾ ਨਾਮ ਵਰਤ ਕੇ ਔਰ ਇਹ ਲੋਕਾਂ ਤੋਂ ਫਿਰੌਤੀ ਮੰਗ ਰਹੇ ਸੀਗੇ ਤੇ ਦੋ ਜਣੇ ਇਹਦੇ 'ਚ ਹਜੇ ਸਾਨੂੰ ਵਾਂਟਡ ਹੈ ਜਿਹੜੇ ਭੱਜੇ ਹੋਏ ਆ। ਚਾਰ ਬੰਦੇ ਇਹਦੇ 'ਚ ਟੋਟਲ ਗ੍ਰਿਫਤਾਰ ਹੋ ਗਏ ਜੀ।
ਸਰ, ਕਿਹੜੀ ਜੇਲ੍ਹ ਚ ਮੈਂ ਬੰਦੇ ਮਾਮਲੇ?
ਬਠਿੰਡਾ ਜੇਲ੍ਹ 'ਚ।
ਸਰ, ਤੇ ਸੌਦਾ ਕਿੱਥੇ ਗਿਆ ਸਰ ਇਹਨਾਂ ਦਾ?
ਇਹਨਾਂ ਦਾ ਤੀਹ ਲੱਖ ਰੁਪਏ ਇਹਨਾਂ ਨੇ ਡਿਮਾਂਡ ਕੀਤੀ ਸੀਗੀ ਤੇ ਉਹਨਾਂ ਨੇ ਇਹ ਕਿਹਾ ਸੀਗਾ ਕਿ ਤੁਸੀਂ ਕੋਈ ਪਹਿਲੀ ਕਿਸ਼ਤ ਦੇ ਦਿਓ। ਇਹਨਾਂ ਨੇ ਅ, ਜੋ ਕੀਤਾ ਸੀ ਵੀ ਦੋ ਢਾਈ ਲੱਖ ਤੇ ਸੀਗੇ, ਮੈਂ ਸ਼ਾਇਦ ਪੰਜ ਲੱਖ ਰੁਪਏ 'ਚ ਇਹਨਾਂ ਦੀ ਸੀ ਵੀ ਪਹਿਲੀ ਕਿਸ਼ਤ ਦੇ ਦਿਓ, ਫਿਰ ਅੱਗੇ ਬਾਅਦ 'ਚ ਦੇਖਦੇ ਹਾਂ। ਤੋਂ ਪੰਜ ਲੱਖ ਰੁਪਏ ਉਦੋਂ ਦੇਣ ਗਏ ਸੀ।
ਪੁਲਿਸ ਨੇ ਛੇਤੀ ਨਾਲ ਸਰ ਭੱਜਣ ਦੀ ਕੋਸ਼ਿਸ਼ ਕਰੀ।
ਹਾਂ, ਉੱਥੋਂ ਮੌਕੇ ਤੋਂ, ਕਿਉਂਕਿ ਇਹਨਾਂ ਨੇ ਜਾਣ ਬੁੱਝ ਕੇ ਇੱਕ ਜਿਹੜੀ ਆ ਉਹ ਜਗ੍ਹਾ ਰੱਖੀ ਸੀ ਜਿੱਥੇ ਪਬਲਿਕ ਹੋਵੇ ਤੇ ਅ, ਤਾਂ ਕਿ ਇਹਨਾਂ ਨੂੰ ਕੋਈ ਨੁਕਸਾਨ ਨਾ ਹੋਵੇ। ਕੈਮਰਿਆਂ ਦੀ ਮੇਰੇ ਕੋਲ ਅ, ਉਹ ਅ, ਉੱਥੇ ਮੌਜੂਦ ਸੀਗੇ, ਕੈਮਰੇ ਵੀ ਲੱਗੇ ਹੋਏ ਸੀਗੇ, ਉਹਦੇ ਵਿੱਚ ਇਹ ਲੈਣਾ ਚਾਹੁੰਦੇ ਸੀਗੇ ਤਾਂ ਜੋ ਸਾਨੂੰ ਕੋਈ ਪਾਰਟੀਕੂਲਰ ਨੁਕਸਾਨ ਨਾ ਹੋਵੇ।